ਗਾਇਜ਼, ਇਹ ਤਾਂ ਤੁਸੀਂ ਦੇਖ ਲਿਆ ਲੈਪਟਾਪ ਦਾ, ਹਨਾ? ਤੇ ਪਿਛਲਾ ਵਲੌਗ ਤੁਸੀਂ ਦੇਖਿਆ ਹੈ ਲੈਪਟਾਪ, ਵਾਚ ਵਗੈਰਾ। ਹੁਣ ਮੈਂ ਤੁਹਾਨੂੰ ਨੈਕਸਟ ਵਲੌਗ ਦਿਖਾਉਣੀ ਆ ਗਾਇਜ਼, ਨਿਊ ਵਲੌਗ 'ਚ। ਔਰ ਮੈਂ ਨਾ ਹੁਣ ਤੁਹਾਨੂੰ LCD ਵੱਲ ਲੈ ਕੇ ਚੱਲਦੀ ਆ ਤੇ ਬਾਕੀ ਤਾਂ ਮੈਂ ਤੁਹਾਨੂੰ ਸਾਰਾ ਦਿਖਾ ਪਹਿਲਾਂ ਮੈਂ ਤੁਹਾਨੂੰ ਇਹ ਦਿਖਾ ਦਵਾਂ। ਪਿਛਲਾ ਵਲੌਗ ਦੇਖਿਓ, ਸਭ ਲੈਪਟਾਪ, ਲੈਪਟਾਪ ਬੈਗ ਸਾਰਾ ਦੇਖ ਲਿਓ। ਤੇ ਤੁਹਾਨੂੰ ਥੋੜਾ ਸਪੀਕਰ ਦਿਖਾ ਕੇ ਨਾ, ਸਾਰੇ ਸਪੀਕਰ ਦਿਖਾ ਦਵਾਂ, ਉਸ ਤੋਂ ਬਾਅਦ ਮੈਂ ਤੁਹਾਨੂੰ LCD ਦਿਖਾਉਂਦੀ ਹਾਂ। ਇਹ ਜਿਵੇਂ ਇੰਟਰਵਿਊ ਵਗੈਰਾ ਲੈਂਦੇ ਨੇ, ਪੋਡਕਾਸਟ ਕਰਦੇ ਹੁੰਦੇ ਆ, ਇਹ ਉਹਨਾਂ ਵਾਸਤੇ ਆ। ਗਾਇਜ਼, ਮੈਂ ਨਾ ਇੱਥੇ ਬੋਰ ਹੋ ਰਹੀ ਹਾਂ, LCD ਵੱਲ ਚੱਲਦੇ ਆਪਾਂ। ਇੱਧਰ ਕੈਮਰੇ ਵੀ ਚੱਲ ਦਿਖਾ ਦਿੰਦੀ ਆ। ਆ ਦੇਖੋ, ਏਦਾਂ ਦਾ ਕੈਮਰਾ ਦਿੱਤਾ ਸੀ ਮੈਨੂੰ ਕੋਮਲ ਨੇ। ਓ ਮਾਈ ਗੋਡ, ਕਿਆ ਭਾਈ, ਮੈਂ ਮਰ ਜਾ, ਕਿੰਨਾ ਮਹਿੰਗਾ ਕੈਮਰਾ ਦਿੱਤਾ ਸੀ ਮੇਰੇ ਪੁੱਤ ਨੇ ਮੈਨੂੰ, ਹਨਾ? 929 ਦਾ ਇਹ ਡੀ, ਓ ਮਾਈ ਗੋਡ, ਹਾਏ ਰੱਬਾ, ਕਿੰਨਾ ਮਹਿੰਗਾ ਦਿੱਤਾ ਸੀ ਮੈਨੂੰ। $929, ਪਤਾ ਗਾਇਸ ਤੁਹਾਨੂੰ ਕਿੰਨੇ ਹੁੰਦੇ ਆ? 60-70 ਹਜ਼ਾਰ ਦੇ ਕਰੀਬ ਹੁੰਦੇ ਆ। ਇੰਨਾ ਮਹਿੰਗਾ ਦਿੱਤਾ ਸੀ ਮੇਰੇ ਪੁੱਤ ਨੇ ਮੈਨੂੰ ਕੈਮਰਾ, ਨਹੀਂ ਮੈਂ ਮਰ ਜਾ। ਮੈਂ ਕਿਹਾ ਮੈਂ ਉਹਨੂੰ ਮੋੜਤਾ, ਚਲ ਉਹਦੇ ਕੰਮ ਆ ਜਾਊਗਾ, ਜਦ ਮਰਜ਼ੀ ਮੈਂ ਲੈ ਸਕਦੀ ਆ, ਐਸੀ ਕੋਈ ਗੱਲ ਨਹੀਂ। ਤੇ ਇਦਾਂ ਦੇ ਵੀ ਸੀ ਮੇਰੇ ਬੇਟੇ ਕੋਲ ਕੈਮਰਾ। ਆ ਤਾਂ ਹਲੇ ਫੇਰ ਵੀ 300 ਕੁਛ ਦਾ। ਆਹ ਦੇਖੋ, ਜਿਹੜਾ ਮੈਨੂੰ ਦਿੱਤਾ ਸੀ ਕਿੰਨਾ ਮਹਿੰਗਾ ਦਿੱਤਾ ਸੀ, ਸੇਮ ਇਦਾਂ ਦਾ ਹੀ ਸੀ। ਪਰਮਾਤਮਾ ਬੱਚੇ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਤੇ ਆਹ ਡਰੋਨ ਆ, ਇਹ ਵੀ ਮੇਰੇ ਬੇਟੇ ਨੂੰ ਬਹੁਤ ਸ਼ੌਂਕ ਆ, ਇੰਨੀ ਨੌਲੇਜ ਆ ਨਾ ਉਹਨੂੰ ਡਰੋਨ ਦੀ ਤਾਂ, ਕਿਉਂਕਿ ਉਹਨੂੰ 5-6 ਸਾਲ ਹੋ ਗਏ, ਉਹਦਾ ਡਰੋਨ ਦਾ ਤਾਂ ਉਹ ਮਾਸਟਰ ਮਾਈਂਡ ਆ ਪੂਰਾ, ਬਹੁਤ ਸ਼ੂਟਿੰਗ ਵਗੈਰਾ ਕਰ ਲੈਂਦਾ। ਵਾਹਿਗੁਰੂ ਤੇ ਕਿਰਪਾ ਰੱਖੇ ਕੈਮਰੇ ਸਾਰੇ। Thank you, ਮੇਰਾ ਬੱਚਾ ਮੈਨੂੰ ਇੰਨਾ ਸੋਹਣਾ ਕੈਮਰਾ ਦਿੱਤਾ ਸੀ, ਮੈਂ ਮੋੜਤਾ। ਕੋਈ ਨਹੀਂ, ਆਪਾਂ ਫੇਰ ਲੈ ਲਾਂਗੇ ਜੇ ਜ਼ਰੂਰਤ ਹੋਊਗੀ ਆਪਾਂ ਨੂੰ। ਜਦ ਮਰਜ਼ੀ ਲੈ ਸਕਦੇ ਹਾਂ ਮੈਂ। ਬਸ ਇੱਕ ਵਾਰੀ ਕਹਿਣੇ ਦੀ ਦੇਰੀ ਹੁੰਦੀ ਆ ਬੱਚਿਆਂ ਨੂੰ, ਮੈਨੂੰ ਆਹ ਚੀਜ਼ ਚਾਹੀਦੀ ਆ, ਬਸ ਬੁੱਲਾਂ ਚੋਂ ਨਿਕਲਣੀ ਚਾਹੀਦੀ ਆ ਚੀਜ਼, ਜਦ ਹੀ ਹਾਜ਼ਰ ਕਰ ਦਿੰਦੇ ਆ। ਪਰਮਾਤਮਾ ਸਾਰਿਆਂ ਨੂੰ ਦੇਣ ਇਹੋ ਜਿਹੇ ਬੱਚੇ ਜਿਹੋ ਜਿਹੇ ਮੈਨੂੰ ਦਿੱਤੇ ਆ। ਬੱਚਿਆਂ ਦੇ ਸਿਰ ਤੇ ਜ਼ਿੰਦਗੀ ਜੀ ਹੋ ਰਹੀ ਆ। ਬਸ ਜਿਹਦੇ ਬੱਚੇ ਠੀਕ ਨਿਕਲ ਜਾਣ, ਸਮਝੋ ਉਹਦੇ ਕਿਸਮਤ ਵਧੀਆ ਵਰਗੀ ਕੋਈ ਰੀਸ ਨਹੀਂ।
ਸੋ ਦੋਸਤੋ ਜੀ, ਗਾਇਜ਼ੋ, ਚਲੋ ਚੱਲਦੇ ਆਪਾਂ। ਸੁਣਿਆ ਸੀ ਕਿ ਇੱਥੇ ਫੋਰਨ ਕੰਟਰੀਆਂ 'ਚ LCDਆਂ ਸਸਤੀਆਂ ਹੁੰਦੀਆਂ ਤੇ ਅੱਜ ਮੈਂ ਤੁਹਾਨੂੰ ਨਿਊ ਵਲੌਗ ਸ਼ੁਰੂਆਤ ਕਰਦੀ ਹਾਂ ਤੇ ਉਹਦੇ ਵਿੱਚ ਮੈਂ ਤੁਹਾਨੂੰ ਸਾਰੀਆਂ LCDਆਂ ਦਿਖਾਉਂਦੀ ਹਾਂ, ਉਹਦਾ ਰੇਟ ਦੱਸਦੀ ਹਾਂ, ਵੱਡੀਆਂ ਤੋਂ ਵੱਡੀਆਂ, ਛੋਟੀਆਂ ਤੋਂ ਛੋਟੇ। ਇੱਕ ਤਾਂ ਇਹਨੇ ਮੇਰਾ ਲਹੂ, ਸੱਚੀ ਇਹਨੇ ਮੇਰਾ ਲਹੂ ਹੀ ਪੀ ਲਿਆ। ਹਾਂ, ਕਰ ਲੋ ਗੋਰਿਆਂ ਦੀਆਂ ਰੀਸਾਂ। ਹੁਣ ਮੈਨੂੰ ਗਲੇ 'ਚ ਪਾ ਲਾਂ ਕਿੱਧਰ ਹੈ? ਮੈਂ ਨਹੀਂ ਦੇਖਿਆ ਕਿ ਗਲੇ ਜਦੋਂ ਟੋਪੀ ਨਹੀਂ ਚਾਹੀਦੀ ਫਿਰ ਠੀਕ ਆ ਏਦਾਂ ਹਨਾ, ਪਿੱਛੇ ਨੂੰ ਨਾ ਗਿਰ ਜਾਵੇ ਕਿਤੇ, ਨਹੀਂ ਗਿਰਦੀ ਹਨਾ। ਜੇ ਮੈਂ ਇੱਧਰ ਨੂੰ ਪਾ ਕੇ ਦੇਖਾਂ ਤਾਂ ਨਹੀਂ, ਇੱਧਰ ਨੂੰ ਤਾਂ ਨਹੀਂ ਚੰਗੀ ਲੱਗਦੀ, ਰਹਿਣ ਦਿੰਦੇ ਆ, ਇਹਨੂੰ ਹੱਥ 'ਚ ਹੀ ਫੜ ਲੈਂਦੇ ਆ। ਤੇ ਚਲੋ ਠੀਕ ਆ, ਆਪਾਂ ਸ਼ੁਰੂਆਤ ਕਰਦੇ ਆ ਉੱਥੋਂ ਤੋਂ। ਸਾਰੇ LCDਆਂ ਤੁਹਾਨੂੰ ਦਿਖਾਉਂਦੇ ਆ, ਮੈਂ ਬ੍ਰਾਂਡ ਵੀ ਦੱਸਦੀ ਆ ਤੁਹਾਨੂੰ। ਔਰ ਬਸ ਲਾਸਟ ਵਲੌਗ ਹੈ ਇਹ, ਫਿਰ ਆਪਾਂ ਵਲੌਗ the and ਕਰਦੇ ਹਾਂ, ਇੱਥੇ ਸ਼ੁਰੂ ਕਰਦੇ ਹਾਂ। ਲੋ ਗਾਇਸ, ਸਭ ਤੋਂ ਪਹਿਲਾਂ TCL ਦੀ ਦੇਖ ਲਓ, TCL company ਇਹ ਹੈਗੀ ਆ 649, $649। ਤੇ ਇੰਚ ਵਗੈਰਾ ਇਹਦਾ ਕਿੱਥੇ ਲਿਖਿਆ ਹੁੰਦਾ? ਜੇ ਉਹ ਵੀ ਦਿਖ ਜਾਂਦਾ ਤਾਂ ਤੁਹਾਨੂੰ ਮੈਂ ਉਹ ਵੀ ਦੱਸ ਦਿੰਦੀ ਹਨਾ। ਸ਼ਾਇਦ ਆਪਾਂ ਦੇਖ ਲੈਂਦੇ ਹਾਂ, ਮੈਨੂੰ ਲੱਗਦਾ 55 ਇੰਚ ਦੀ ਆ। ਠੀਕ ਹੈ, ਠੀਕ ਹੈ, ਦਿਖ ਗਿਆ। ਹਾਂ, 600 ਕਿੰਨੇ ਹੋਏ, ਹਿਸਾਬ ਜਿਹਾ ਲਾ ਲੈਂਦੇ ਆ, ਉਹੀ 50 ਕੁ ਹਜ਼ਾਰ ਦੀ ਹੋਊਗੀ। ਹਾਂ, ਠੀਕ ਆ। ਤੇ ਨੈਕਸਟ ਚੱਲਦੇ ਆ ਆਪਾਂ। ਇਹ ਤਾਂ ਚਿੱਡੂ ਜੀ ਆ ਨਾ, LCD ਤਾਂ ਨਾ ਵੱਡੇ ਸੋਹਣੇ ਲੱਗਦੇ ਆ। ਇਹ 24 ਇੰਚ ਦੀ ਆ, 299, $299 ਗਾਇਸ, 24 ਇੰਚ HD TCL ਦੀਆਂ ਸਾਰੀਆਂ। ਇਹ ਹੈਗੀਆਂ $399 ਐਂਡ 43 ਇੰਚ ਇਹ ਵੀ LCD ਆ। ਇਹ ਹੈਗੀ ਆ, ਵੈਸੇ ਸਸਤੀ ਆ ਇੰਡੀਆ ਨਾਲੋਂ ਹਨਾ, 279, 43, ਸਾਰੇ ਦੇਖ ਲਓ। ਇਹ ਹੈਗੇ $446 ਐਂਡ 50 ਇੰਚੀ। ਇਹ ਸਾਰੀਆਂ 499, $399 ਡਾਲਰ ਦੱਸ ਰਹੀ ਹਾਂ ਦੋਸਤੋ। ਤੇ ਮੇਰਾ ਨਾ ਵੱਡੀਆਂ LCDਆਂ ਦੇਖਣ ਨੂੰ ਜੀ ਕਰਦਾ, ਆਪਾਂ ਨਾ ਵੱਡੀਆਂ ਬੜੀਆਂ LCDਆਂ ਸੋਹਣੀਆਂ ਲੱਗਦੀਆਂ ਮੈਨੂੰ ਤਾਂ, ਵੱਡੀਆਂ ਕੋਲ ਚੱਲਦੇ ਆ, ਨਾਲ ਮੈਂ ਤੁਹਾਨੂੰ ਰੇਟ ਦੱਸ। ਤੇ ਇਹਦਾ ਕੀ ਹੋਊਗਾ, ਸੁਣਿਆ ਸੀ ਪਰ ਬ੍ਰਾਂਡ ਪਤਾ ਕੀ ਆ, ਪਤਾ ਕੀ ਚੱਕਰ ਹੈ, ਬ੍ਰਾਂਡ ਦਾ ਚੱਕਰ ਆ। ਅਗਰ ਬ੍ਰਾਂਡ ਤੁਸੀਂ LG ਦਾ ਲਓਗੇ, ਸੈਮਸੰਗ ਦਾ ਲਓਗੇ ਤਾਂ ਰੇਟ ਜ਼ਿਆਦਾ ਏ, ਤੇ ਜਿਹੜਾ ਥੋੜੀ ਲੋ ਕੁਆਲਿਟੀ ਲਓਗੇ ਫਿਰ ਰੇਟ ਘੱਟ ਆ।
ਵੱਡੀਆਂ LCDਆਂ ਦੇਖਦੇ ਹਾਂ। ਦੇਖੋ ਜਿਵੇਂ ਆਹ ਕਿੱਡੀ ਵੱਡੀ LCD ਹੈ, ਸੈਮਸੰਗ ਦੀ ਹੈ। ਬਟ ਦੇਖੋ ਫਿਰ ਉਹੀ ਗੱਲ ਆ ਜਾਂਦੀ ਹੈ ਨਾ ਵੀ ਸੈਮਸੰਗ ਜਿਹੜਾ ਹੈਗਾ ਹੈ ਬਹੁਤ ਕਹਿੰਦਾ ਕਹਾਉਂਦਾ ਬ੍ਰਾਂਡ ਆ। ਔਰ ਇਹ ਸਾਰੀ, ਓ ਮਾਈ ਗॉड, ਇਹਦਾ ਆਹ ਤਾਂ ਕਿੱਡੀ ਵੱਡੀ ਹੈ ਹਨਾ। ਇਹ ਕਿੰਨੇ ਇੰਚ ਦੀ ਹੋਣੀ ਹੈ? ਓ ਮਾਈ ਗॉड, $3449। ਇਹਦਾ ਨਾ ਇੰਚ ਨਹੀਂ, ਹਾਂ 75 ਇੰਚ ਹੀ ਹੈ ਇਹ। ਇਹ ਤਾਂ ਪਤਾ ਕਿੰਨੇ ਦੀ ਪਈ? ਇਹ ਤਾਂ ਪਈ ਆ 1500, 1500 ਨਾ 2 ਲੱਖ ਦੇ ਉੱਪਰ ਕਰੀਬ ਗਾਇਸ ਸੈਮਸੰਗ ਦੀ। ਓਏ ਹੋਏ, ਚਲੋ ਭਾਈ ਇੱਥੇ ਤੇ ਸੋ ਆ ਵੀ ਵੱਡੇ ਸਾਈਜ਼ ਆ ਹਨਾ। ਲਓ ਜੀ, ਹੁਣ ਆਪਾਂ ਚੱਲੀਏ। ਆਹ ਬਸ ਹੁਣ ਤੇ ਏਦਾਂ ਦੀਆਂ ਸਾਰੀਆਂ ਪਈਆਂ ਬਸ ਬਸ ਇੰਨਾ ਗੱਲ ਵਲੌਗ ਬਣਾਉਣਾ ਹੁੰਦਾ। ਤੇ ਹੁਣ ਇਹ ਕੀ ਪਿਆ? ਆਹ ਕੀ ਆ ਭਾਈ? ਹਾਂ, ਸਾਊਂਡ ਸਿਸਟਮ ਹੈ ਇਹ। ਚਲੋ ਵੀ ਤੁਹਾਨੂੰ ਥੋੜਾ ਨਿਗਾਹ ਜੀ ਮਰਾ ਦਿੰਦੇ ਆ। ਮੇਰੇ ਕੋਲ ਨਾ ਇਹੋ ਜਿਹੇ ਟਿੱਡੂ ਫਿੱਡੂ ਜਿਹੇ ਛੋਟੇ ਛੋਟੇ ਜਿਹੇ, ਮੇਰੇ ਕੋਲ ਸੋਨੀ ਦੇ ਇਹੋ ਜਿਹੇ ਨਾ, ਉਹ ਵੀ 10-12 ਹਜ਼ਾਰ ਦੇ ਆਏ ਸੀ। ਬਹੁਤ ਸ਼ੌਕ ਰਹਿੰਦਾ ਸਾਨੂੰ ਨਾ ਮਿਊਜ਼ਿਕ ਸੁਣਨ ਦਾ। ਮਿਊਜ਼ਿਕ ਸੁਣਨਾ ਪਤਾ ਕੀ ਹੁੰਦਾ, ਟਾਈਮ ਜਿਹਾ ਲੰਘ ਜਾਂਦਾ ਸੋਹਣਾ, ਨਾ ਕਿਸੇ ਦੀਆਂ ਗੱਲਾਂ ਸੁਣੋ, ਨਾ ਬਾਤਾਂ ਸੁਣੋ, ਆਪਣਾ ਮਿਊਜ਼ਿਕ ਸੁਣੋ। ਮਿਊਜ਼ਿਕ 'ਚ ਕਹਿਣ ਦਾ ਮਤਲਬ ਰੱਬ ਦਾ ਨਾਂ ਸੁਣੋ, ਚਾਹੇ ਤੁਸੀਂ ਆਪਣੇ ਫੇਵਰੇਟ ਸਿੰਗਰ ਨੂੰ ਸੁਣੋ। ਤੇ ਇਹ ਸਾਰਾ ਦੇਖੋ ਗਾਇਜ਼, ਦੇਖੋ ਦੇਖੋ ਦੇਖੋ, ਪੁਰਾਣਾ ਜ਼ਮਾਨੇ ਦਾ ਆਡੀਓ ਸਿਸਟਮ ਜਿਵੇਂ ਉਹ ਦੇਖੋ, ਆਹ ਧਿਆਨ ਨਾਲ ਦੇਖੋ, ਯਾਦ ਆ ਗਈ ਪੁਰਾਣੇ ਜ਼ਮਾਨੇ ਦੀ ਹਨਾ। ਤੋ ਸਾਰਾ ਮਿਊਜ਼ਿਕ ਸਿਸਟਮ ਦੇਖੋ, ਹਲੇ ਵੀ ਹਨਾ ਕਿੰਨਾ ਲੋਕ ਮੰਨਦੇ ਆ ਇਸ ਚੀਜ਼ ਨੂੰ। ਰਿਕਾਰਡ ਹੋਇਆ ਕਰਦੇ ਸੀ ਪਹਿਲਾਂ, ਤਵੀਆਂ 'ਚ ਲੱਗਦੇ ਹੁੰਦੇ ਸੀ, ਪਤਾ ਨਹੀਂ ਦੇਖੋ ਮੈਂ ਤਾਂ ਭੁੱਲ ਵੀ ਗਈ। ਤੇ ਸਾਰਾ ਇੱਥੇ ਆਡੀਓ ਸਿਸਟਮ, LCDਆਂ ਹੁੰਦੀਆਂ ਸੀ ਪਹਿਲਾਂ ਨਾ, ਸੌਰੀ ਸੀਡੀਆਂ ਹੁੰਦੀਆਂ ਸੀ। ਹੁਣ ਤਾਂ ਜ਼ਮਾਨਾ ਹੀ ਨਹੀਂ ਰਿਹਾ, ਫੋਰਵਰਡ ਜ਼ਮਾਨਾ ਹੋ ਗਿਆ ਪੂਰਾ। ਤੇ ਸਾਰਾ LCD ਦਾ ਸੈਕਸ਼ਨ। ਤੇ ਹੁਣ ਜਾਂਦੇ ਜਾਂਦੇ ਜੋ ਰਸਤੇ 'ਚ ਆਊਗਾ ਉਹ ਬਣਾ ਦੇਣਾ। ਇਹ ਤਾਂ ਰਿਮੋਟ ਹੀ ਪਏ ਆ। ਲਓ ਕੋਈ ਨੀ, ਆ ਵੀ ਮੈਂ ਤੁਹਾਨੂੰ ਇੱਕ ਵੱਡੀ ਸਾਰੀ ਦਿਖਾ ਦੇਣੀ ਆ। ਆਹ ਹੈਗੀ ਆ HDMI। ਇਹ ਮਤਲਬ ਕਿ ਜਿਹੜੀ ਕੰਪਨੀ ਆ, ਮੇਰੇ ਖਿਆਲ 'ਚ ਤਾਂ LG, Sony, Samsung ਤੋਂ ਨੀਚੇ ਆ, ਜਿੱਥੇ ਤੱਕ ਮੇਰਾ ਖਿਆਲ ਆ। ਇਹੀ ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਨਾ ਲੈ ਤਾਂ ਸਸਤੀ ਪਈ ਆ। ਨਾਲ ਦੇਖੋ ਕਿੱਡਾ ਨਾ, ਕੀ ਲੈਣਾ ਕੰਪਨੀ ਤੇ, ਮਤਲਬ ਸਾਈਜ਼ ਵੱਡਾ ਚਾਹੀਦਾ ਹਨਾ।
ਪਰ ਦੇਖੋ, 1200 ਦੀ ਹੈ ਸਿਰਫ ਇਹ, ਮਤਲਬ 1299। ਤੇ ਇੰਚ ਕਿੰਨੇ ਦੀ ਆ ਨਾ ਦੇਖੋ, 86 ਦੀ। ਓ ਮਾਈ ਗॉड! ਦੇਖੋ ਜੀ, ਆਹ LCD ਦੇਖੋ ਤੁਸੀਂ ਹਨਾ, ਕਿੰਨੀ ਵੱਡੀ ਲੱਗਦੀ ਆ। ਨਾਲੇ ਆਪਣੇ ਇੰਡੀਆ 'ਚ LCD 86 ਤਾਂ ਹੈ ਹੀ ਨਹੀਂ। ਮੈਂ ਤਾਂ ਪਤਾ ਕੀਤਾ ਸੀ, ਮੈਂ ਕਿਹਾ ਮੈਨੂੰ ਤਾਂ 100 ਇੰਚ ਹੀ ਮਿਲ ਜਾਵੇ। ਉਹ ਬ੍ਰਾਂਡ ਬਰੂੰਡ ਦਾ ਕੋਈ ਚੱਕਰ ਨਹੀਂ ਹੁੰਦਾ, ਸਿੱਧੀ ਜਿਹੀ ਗੱਲ ਆ, ਬਸ ਕੰਪਨੀ ਹੋਵੇ, ਪਰ ਕੰਪਨੀ ਹੋਵੇ ਜ਼ਰੂਰ, ਦੇਸੀ ਨਹੀਂ ਲੈਣੀ ਚਾਹੀਦੀ। ਤੇ ਆਹ ਦੇਖੋ, ਧਿਆਨ ਨਾਲ ਦੇਖ ਲਓ ਕਿੰਨੀ, 1200 ਦੀ ਆ ਹਨਾ। ਮਤਲਬ ਓ ਮਾਈ ਗॉड, ਇਹ ਤਾਂ ਬਹੁਤ ਸਸਤੀ ਆ। ਨਾਲੇ ਦੇਖੋ ਕਿੱਡੀ ਵੱਡੀ ਆ ਔਰ 70 ਇੰਚ ਆ ਹਨਾ। ਹਾਂ, ਦੇਖੋ, ਬਹੁਤ ਸੋਹਣੀ ਆ ਤਾਂ, ਬਿਊਟੀਫੁਲ ਆ। ਤੇ ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਕਿਹੜਾ ਬ੍ਰਾਂਡ ਹੋ ਸਕਦਾ। ਦੁਬਾਰੇ ਦੇਖੀਏ ਇਹਨੂੰ। 4K HDR LCD smart TV ਆ। ਚਲੋ ਕੋਈ ਨਹੀਂ। ਤੇ ਆਹ ਕੀ ਲਾਇਆ ਹੋਇਆ? ਇਹ ਲੈਸ ਕਰਕੇ ਲਾਈ ਹੋਈ ਆ। ਮੈਂ ਤਾਂ ਏਦਾਂ ਦੇਖਦੀ ਆ ਜਿਵੇਂ ਨਾ ਲੈਣੀ ਉਹ ਹੁੰਦੀ ਆ ਹਨਾ। ਮੈਨੂੰ ਵੈਸੇ ਨਾ ਵੱਡੇ ਹੀ LCD ਦਾ ਬਹੁਤ ਸ਼ੌਕ ਆ ਤੇ ਆਲਰੇਡੀ ਮੇਰੇ ਕੋਲ ਹੈਗੀ ਆ, ਪਰ ਮੇਰੇ ਕੋਲ ਹੈਗੀ ਆ 65 ਇੰਚ ਤੇ ਇਹ ਹੈਗੀ 70। ਕੋਈ ਨਹੀਂ ਪੁੱਤ, 5 ਇੰਚ ਦਾ ਹੀ ਫਰਕ ਆ, ਕੋਈ ਨਹੀਂ, ਕੋਈ ਹੌਸਲਾ ਹੌਸਲਾ, ਕੋਈ ਨਾ, ਚਲੋ ਕੋਈ ਨਹੀਂ, ਦੇਖ ਹੀ ਲੈਣੀ ਆ ਜਾ ਕੇ ਆਪਾਂ ਨੇ। ਤੇ ਹੁਣ ਦੇਖਦੇ ਹਾਂ ਆਪਾਂ ਇਹ ਕੀ ਆ ਬਾਈ। ਇਹ ਰੱਬਾ, ਇੱਕ ਤਾਂ ਨਾ ਆਹ ਕੀ ਹੋਇਆ? ਹਾਂ, ਕਲੀਨਿੰਗ ਦਾ ਸਮਾਨ ਪੜ੍ਹ ਲੈਣੇ, ਚੱਲ ਇਹ ਤਾਂ ਦੋ ਅੱਖਰ ਆਉਂਦੇ ਪੜ੍ਹਨੇ। Okay, floor 1 extreme dry vacuum. ਅੱਛਾ ਠੀਕ ਆ ਭਾਈ, ਆਉਂਦੇ ਆ, ਸਿਖਾਏ ਹੋਏ ਆ ਦੋ ਅੱਖਰ ਤਾਂ ਸਾਨੂੰ ਮੇਰੀ ਭੈਣ ਨੇ ਸਿਖਾਏ ਹੋਏ ਆ ਮੈਨੂੰ ਦੋ ਅੱਖਰ ਪੜ੍ਹਨੇ, ਇਸ ਕਰਕੇ ਮੈਂ ਪੜ੍ਹ ਲੈਂਦੀ ਹੁੰਦੀ ਆ। ਚਲੋ ਹੁਣ ਚੱਲਦੇ ਆ ਆਪਾਂ ਗਾਇਸ, ਤੇ ਆਪਾਂ LCD ਦੇ ਸੈਕਸ਼ਨ 'ਚ ਜਾ ਰਹੇ ਹਾਂ। ਸਾਰਿਆਂ ਨਾਲੋਂ ਵੱਡੀ ਹੋਈ ਹੈ ਇਹ ਸਾਰੀਆਂ। ਓਹੋ ਗਾਇਸ, ਉਹ ਤੁਹਾਨੂੰ ਮਾਈਕ੍ਰੋਵੇਵ ਤਾਂ ਰਹਿ ਗਏ ਦਿਖਾਉਣੇ। ਮਾਈਕ੍ਰੋਵੇਵ ਦਾ ਵੀ ਰੇਟ ਦੱਸ ਦਿੰਦੇ ਹਾਂ ਤੁਹਾਨੂੰ, ਖੋਲ ਕੇ ਵੀ ਦਿਖਾ ਦਿੰਦੀ ਆ। ਹਾਏ ਹਾਏ, ਇੱਕ ਤਾਂ ਇਹ ਟੋਪੀ ਨੇ ਸੱਚੀ ਲਹੂ ਏ ਪੀ ਲਿਆ। ਉਹ ਭਾਈ।
ਸੋ ਦੋਸਤੋ, ਹੁਣ ਤੁਸੀਂ ਮਾਈਕ੍ਰੋਵੇਵ ਦੇਖ ਲਓ, ਪੈਨਾਸੋਨਿਕ ਦੇ ਆ, ਤੇ ਰਹਿ ਨਾ ਜਾਵੇ ਕੋਈ ਚੀਜ਼ ਦੇਖਣੇ ਨੂੰ।
ਬਲੈਕ ਐਂਡ ਵਾਈਟ ਵੀ ਆ, ਸੋਹਣੇ ਲੱਗਦੇ ਆ, ਬਹੁਤ ਪਿਆਰੇ ਲੱਗਦੇ। ਇਹ ਓਵਨ ਹੈ ਗਾਇਜ਼, ਛੋਟੇ ਵੱਡੇ ਓਵਨ, ਸਮਝ ਹੀ ਜਾਇਆ ਕਰੋ ਆਪੇ। ਸਾਰਾ ਟੂਰ ਕਰਦੇ ਹੋਏ, ਅੱਗੇ ਵਧਦੇ ਹੋਏ, ਜੋ ਚੀਜ਼ਾਂ ਆਈਆਂ ਤੁਹਾਨੂੰ ਦਿਖਾ ਰਹੀ ਹਾਂ। ਵਾਸ਼ਿੰਗ ਮਸ਼ੀਨਾਂ ਤੁਹਾਨੂੰ ਫਸਟ 'ਚ ਦਿਖਾਤੀਆਂ ਸੀ, ਸਾਈਕਲਾਂ ਵੀ ਦਿਖਾਈਆਂ ਸੀ ਤੁਹਾਨੂੰ ਬਾਹਰ ਨੂੰ ਜਾਂਦੇ ਹੋਏ। ਤੇ ਆਪਾਂ ਹੁਣ ਸਟੋਰ ਦੇ ਬਾਹਰ ਨੂੰ ਜਾ ਰਹੇ ਹਾਂ। ਸਟੋਰ 'ਚ ਘੁੰਮਣਾ ਕੋਈ ਸੌਖਾ ਹੀ ਥੋੜ੍ਹੀ ਪਿਆ, ਬਹੁਤ ਔਖਾ, ਥੱਕ ਜਾਂਦੇ ਵਲੋਗ ਬਣਾਉਂਦੇ ਆ, ਇੰਨੀ ਮਿਹਨਤ ਕਰਦੇ ਆ ਔਰ ਤੁਸੀਂ ਲਾਈਕ ਵੀ ਨਹੀਂ ਕਰਦੇ ਵੀਡੀਓ ਨੂੰ। ਚਲੋ ਕੋਈ ਨਹੀਂ, ਉਹ ਤੁਹਾਡਾ ਫਰਜ਼ ਬਣਦਾ, ਮੇਰਾ ਫਰਜ਼ ਬਣਦਾ ਕਿ ਮੈਂ ਆਪਣਾ ਕੰਮ ਕਰਾਂ। ਅਤੇ ਇੱਕ ਝਲਕ ਆਪਾਂ ਫੇਰ ਦੇਖ ਲੈਂਦੇ ਸਾਰੇ ਸਟੋਰ ਦੀ। ਇਹ ਮੈਂ ਫਸਟ ਬਣਾਇਆ ਸੀ, ਸਾਰੇ ਵਲੋਗ ਦੇਖਿਓ, ਪਾਰਟੀਸ਼ਨ 'ਚ ਕਰਕੇ ਪਾਏ ਸੀ ਮੈਂ। ਆਪਾਂ ਉੱਥੇ ਕਹਿ ਦਿੰਦੇ ਆ ਇੰਡੀਆ 'ਚ ਮਾਲ ਅਤੇ ਕੈਨੇਡਾ 'ਚ ਸਟੋਰ ਕਹਿ ਦਿੰਦੇ ਆ। ਇਹ ਤੁਸੀਂ ਕੈਨੇਡੀਅਨ ਟਾਇਰ ਸਟੋਰ ਦਾ ਨਜ਼ਾਰਾ ਦੇਖ ਰਹੇ ਹੋ। ਚਲੋ ਬਾਹਰ ਚੱਲਦੇ ਹਾਂ। ਖੁੱਲ ਜਾ ਸਿਮ ਸਿਮ, ਖੁੱਲ ਜਾ, ਖੁੱਲ ਜਾ। ਇੱਕ ਵਾਰੀ ਫੇਰ ਕਰਾਂਗੇ, ਖੁੱਲ ਜਾ ਸਿਮ ਸਿਮ, ਖੁੱਲ ਜਾ ਸਿਮ ਸਿਮ। ਲਓ ਜੀ, ਹੁਣ ਆਪਾਂ ਆ ਚੁੱਕੇ ਹਾਂ ਬਾਹਰ ਗਾਇਸ। ਸੋ ਦੋਸਤੋ, ਉਮੀਦ ਕਰਦੀ ਹਾਂ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਊਗਾ। ਔਰ ਹਾਲਤ ਦੇਖੋ ਕਿੰਨੀ ਮੈਂ ਥੱਕ ਚੁੱਕੀ ਹਾਂ ਵਲੌਗ ਬਣਾਉਂਦੇ ਬਣਾਉਂਦੇ, ਸਟੋਰ 'ਚ ਘੁੰਮਣਾ ਸੌਖਾ ਨਹੀਂ ਪਿਆ। ਤੇ ਮਿਲਦੇ ਹਾਂ ਗਾਇਸ ਨੈਕਸਟ ਵਲੌਗ 'ਚ। ਤੇ ਹੁਣ ਬਹੁਤ ਗਏ ਹਾਂ ਥੱਕ, ਵਲੌਗ ਦਾ ਕਰਦੇ ਹਾਂ ਐਂਡ। ਤੇ ਜਬ ਤੱਕ ਕੇ ਲਈ ਹਮੇਂ ਆਗਿਆ ਦੀਜੀਏ। Thank you for watching. ਦਿਲ ਤੋਂ ਧੰਨਵਾਦ ਜਿਹਨੇ ਇੱਥੇ ਤੱਕ ਵੀਡੀਓ ਦੇਖੀ।